ਸਤਿ ਸ਼੍ਰੀ ਅਕਾਲ ਜੀ। ਅੱਜ ਦੁਖੀ ਹਿਰਦੇ ਨਾਲ ਮੈਂ ਇਹ ਗਗਨਦੀਪ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ ਔਰ ਇਨਸਾਨੀਅਤ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਗਗਨਦੀਪ ਜੋ ਕਿ ਸਾਊਦੀ ਅਰਬ ਦੇ ਵਿੱਚ ਆਪਣੇ ਪਰਿਵਾਰ ਦੀ ਜਿਹੜੀ ਸੀਗੀ ਉਹ ਕਾਇਆ ਨੂੰ ਪਲਟਣ ਵਾਸਤੇ ਗਿਆ ਸੀਗਾ ਕਿ ਚੰਗੇ ਦਿਨ ਆਉਣਗੇ, ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ। ਗਗਨਦੀਪ ਜੋ ਕਿ ਸਾਨੂੰ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਅਲਵਿਦਾ ਕਰ ਗਿਆ ਸੀ, ਅੱਜ ਉਸ ਦਾ ਪਾਰਥਿਕ ਸਰੀਰ, ਉਹ ਫਲਾਈਟ ਜਿਹੜੀ ਹੈ ਇੰਡੀਆ ਦੇ 3:30 ਵਜੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਰਹੀ ਹੈ ਔਰ ਸਾਡੀ ਉੱਥੇ ਐਂਬੂਲੈਂਸ ਜਿਹੜੀ ਆ ਉਹ ਲੈ ਕੇ ਉਹਨੂੰ ਪਰਿਵਾਰ ਤੱਕ ਪਹੁੰਚਦੀ ਕਰੇਗੀ। ਸੰਸਕਾਰ ਜਿਹੜਾ ਉਹ ਅੱਜ ਹੀ ਉਸ ਗਗਨਦੀਪ ਦਾ ਉਹਨਾਂ ਦੇ ਪੈਤਰਿਕ ਪਿੰਡ ਦੇ ਵਿੱਚ ਹੋਏਗਾ। ਮੈਂ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਦਾ ਸ਼ਰੀਕ ਹਾਂ ਔਰ ਨਾਲ ਹੀ ਮੈਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਮੈਂਬਰ ਪਾਰਲੀਮੈਂਟ ਲੋਕ ਸਭਾ ਗੁਰਦਾਸਪੁਰ, ਜਿਨ੍ਹਾਂ ਨੇ ਮੇਰੇ ਇਹ ਧਿਆਨ ਦੇ ਵਿੱਚ ਗੱਲ ਲਿਆਂਦੀ ਸੀਗੀ। ਉਹਨਾਂ ਨੇ ਮੈਨੂੰ ਦੱਸਿਆ ਫੋਨ ਕਰਕੇ ਕਿ ਇਸ ਤਰ੍ਹਾਂ ਸਾਡੇ ਏਰੀਏ ਦੇ ਕੋਟ ਸੂਰਤ ਮੱਲੀਆਂ ਦੇ ਉਸ ਬੱਚੇ ਦੀ ਅਚਾਨਕ ਬੇਵਕਤੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਇਹ ਇੱਕ ਬੜਾ ਸਾਨੂੰ ਵੀ ਚੈਲੰਜਿੰਗ ਹੋ ਜਾਂਦਾ ਹੈਗਾ ਕਿ ਉੱਥੋਂ ਦੀਆਂ ਸਰਕਾਰਾਂ ਨਾਲ, ਪੁਲਿਸ ਪ੍ਰਸ਼ਾਸਨ ਨਾਲ, ਉਸ ਦੇ ਨਾਲ ਨਾਲ ਆਪਣੀਆਂ ਐਮਬੈਸੀਆਂ, ਕੌਂਸਲੇਟ ਜਨਰਲ ਆਫਿਸਾਂ ਦੇ ਨਾਲ ਮੱਥਾ ਪੇਚੀ ਕਰਨੀ ਪੈਂਦੀ ਹੈਗੀ ਹੈ ਕਿ ਬਹੁਤ ਸਮਾਂ ਲੱਗ ਜਾਂਦਾ ਹੈਗਾ। ਉਹ ਇਨਕੁਆਰੀਆਂ ਦੇ ਵਿੱਚ, ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ, ਉਹ ਐਨਓਸੀ, ਨੋ ਆਬਜੈਕਸ਼ਨ ਸਰਟੀਫਿਕੇਟ ਲੈਣ ਦੇ ਵਿੱਚ, ਉਹ ਫਲਾਈਟ ਦਾ ਯਾਨੀ ਕਿ ਵੀ ਬੰਦੋਬਸਤ ਕਰਨ ਦੇ ਵਿੱਚ, ਹੋਰ ਕਈ ਛੋਟੇ-ਮੋਟੇ ਡਾਕੂਮੈਂਟੇਸ਼ਨ ਹੁੰਦੇ ਹੈਗੇ ਆ ਜਿਨ੍ਹਾਂ ਦੇ ਲਈ ਸਮਾਂ ਲੱਗ ਜਾਂਦਾ। ਪਹਿਲਾਂ ਤੇ 2-2 ਮਹੀਨੇ, 4-4 ਮਹੀਨੇ ਲੱਗ ਜਾਂਦੇ ਸੀ, ਲੇਕਿਨ ਇਹ ਹੁਣ ਇਹ ਹੈ ਕਿ ਹਫ਼ਤਿਆਂ ਦੇ ਵਿੱਚ ਹੀ ਜਿਹੜੀ ਹੈ ਉਹ ਡੈੱਡ ਬਾਡੀ ਚਲੋ ਪਰਿਵਾਰ ਤੱਕ ਪਹੁੰਚ ਜਾਂਦੀ ਹੈਗੀ ਹੈ ਔਰ ਪਰਿਵਾਰ ਜਿਹੜਾ ਉਹਦਾ ਆਪਣੇ ਹੱਥੀਂ ਰਸਮਾਤ ਜਿਹੜੀ ਪੂਰੀ ਕਰਕੇ ਉਹਨਾਂ ਦਾ ਪੁੱਤ ਤੇ ਵਾਪਸ ਆ ਨਹੀਂ ਜਾਂਦਾ, ਲੇਕਿਨ ਇਹ ਹੈ ਕਿ ਉਹਨਾਂ ਨੂੰ ਇੱਕ ਤਸੱਬਰ ਮਿਲ ਜਾਂਦਾ ਕਿ ਉਹ ਆਪਣੇ ਹੱਥੀਂ ਜਿਹੜਾ ਹੈਗਾ ਉਹ ਉਹਨਾਂ ਦੀ ਰਸਮ ਕਿਰਿਆ ਕਰ ਲੈਂਦੇ ਹੈਗੇ ਆ। ਸੋ ਮੈਂ ਇੱਥੇ ਹੀ ਵੱਡੇ ਭਾਈ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਐਮਪੀ ਗੁਰਦਾਸਪੁਰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਇਹੋ ਜਿਹੇ ਜ਼ਿੰਮੇਵਾਰ ਜਿਹੜੀਆਂ ਸ਼ਖਸੀਅਤਾਂ ਹੁੰਦੀਆਂ ਹੈਗੀਆਂ, ਚਲੋ ਉਹਨਾਂ ਨੇ ਇਸ ਪਰਿਵਾਰ ਨੂੰ ਬਹੁਤ ਦਿਲਾਸਾ ਦਿੱਤਾ, ਮੇਰੇ ਨਾਲ ਉਹ ਸੰਪਰਕ ਦੇ ਵਿੱਚ ਰਹੇ ਔਰ ਅੱਜ ਉਸ ਬੱਚੇ ਦਾ, ਗਗਨਦੀਪ ਦਾ, ਉਹਨਾਂ ਦੇ ਪਿੰਡ ਦੇ ਵਿੱਚ ਸੰਸਕਾਰ ਹੋ ਰਿਹਾ। ਮੈਂ ਦੁਬਈ ਇਸ ਵੇਲੇ ਔਰ ਮੇਰੀ ਹਾਜ਼ਰੀ ਪਰਿਵਾਰ, ਰਿਸ਼ਤੇਦਾਰ ਔਰ ਸਾਰੇ ਹੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਕਬੂਲ ਕਰਨ, ਮੈਂ ਇਹੋ ਹੀ ਅਰਦਾਸ ਕਰ ਸਕਦਾ। ਧੰਨਵਾਦ।
ਸਾਨੂੰ ਨਹੀਂ ਪਤਾ ਲੱਗਦਾ ਕਿਸ ਤਰ੍ਹਾਂ ਕੀ ਤੇ ਕਿਸ ਤਰ੍ਹਾਂ ਨਹੀਂ। ਬੇਟਾ ਤੇ ਚੰਗਾ ਭਲਾ ਮਨਾਉਂਦਾ, ਮੈਂ ਡੈਡੀ ਮੈਂ ਗੱਡੀ ਚਲਾਉਣ ਡਿਆ ਵਾਂ ਤੇ ਮੇਰੇ ਸਿਰ ਪੀੜ ਤੇ ਮੈਨੂੰ ਉਲਟੀਆਂ ਆਉਣ ਡਈਆਂ ਵਾਂ। ਤੇ ਮੈਂ ਕਿਹਾ ਤੂੰ ਉੱਥੇ ਦਵਾਈ ਜਾ ਕੇ ਲਿਆ ਜਾ ਕੇ। ਕਹਿੰਦਾ ਦਵਾਈ ਲੈਣਾ ਵਾਂ। ਤੇ ਸ਼ਾਮਾਂ ਨੂੰ ਪੁੱਛਿਆ ਮੈਂ ਕੋਈ ਫਾਇਦਾ? ਕਹਿੰਦਾ ਕੋਈ ਫਾਇਦਾ ਨਹੀਂ ਹੋਇਆ, ਕੋਈ ਫਾਇਦਾ ਨਹੀਂ ਹੋਇਆ, ਕੋਈ ਫਾਇਦਾ ਨਹੀਂ ਹੋਇਆ ਮੈਨੂੰ। ਨਾ ਸਿਰ ਪੀੜ ਹਟੀਆਂ, ਨਾ ਉਲਟੀਆਂ ਹਟੀਆਂ ਗਈਆਂ। ਏ ਰੱਬਾ ਓਏ।
ਕਿੰਨੀ ਕੁ ਉਮਰ ਸੀ ਬੇਟੇ ਦੀ?
26-27 ਸਾਲ ਉਮਰ ਸੀ ਉਹਦੀ, ਸਾਰੀ ਉਮਰ ਕਿੰਨੀ।
ਕਿੰਨੇ ਦਿਨ ਲੱਗੇ ਅੱਜ ਡੈੱਡ ਬੋਡੀ ਘਰ ਆਉਣ ਨੂੰ?
18 ਦਿਨ ਹੋ ਗਏ ਅੱਜ ਉਹਦੇ ਨੂੰ, ਅੱਜ 18 ਦਿਨ ਹੀ ਆਏ ਗਏ। ਉਹ ਵੀ ਚਲੋ ਹਰ ਕਿਸੇ ਨੇ ਮਦਦ ਕੀਤੀ ਤੇ ਫੇਰ ਆਏ ਗਏ, ਇਹ ਤੇ ਉੱਦਾਂ ਕੌਣ ਕਰਦਾ? ਤੇ ਤਾਂ ਹੀ ਤੇ ਬੱਚੇ ਬਾਹਰ ਜਾਂਦੇ ਵੀ ਸਾਡੇ ਬੱਚੇ ਚਲੋ ਕਿਤੇ ਬਾਹਰੋਂ ਕਮਾਉਣਗੇ ਕਿ ਆਪਣੇ ਘਰ ਕਰਨਗੇ। ਤੇ ਜੇ ਚੰਗਾ ਘਰ ਹੋਵੇ ਤੇ ਕਿਸੇ ਨੂੰ ਲੋੜ ਵੀ ਕੀ ਜਾਣ ਦੀ ਹੈਗੀ ਕਿ।
ਭਲਵਾਨੀ ਕਰਦਾ ਸੀ, ਭਲਵਾਨੀ ਨਾਲ ਗੁਜ਼ਾਰਾ ਨਹੀਂ ਸੀ ਅਜੇ?
ਪਹਿਲਵਾਨੀ ਟੌਪ ਦਾ, ਪਹਿਲਵਾਨੀ ਚੰਗਾ ਟੌਪ।
ਗੁਜ਼ਾਰਾ ਨਹੀਂ ਸੀ ਸਹੀ।
ਭਲਵਾਨੀ ਚ ਪੁੱਤ ਗੁਜ਼ਾਰਾ ਕਿੰਨਾ ਕੁ ਹੋਣਾ ਕਰਦਾ। ਇਸੇ ਕਰਕੇ ਲੋਕ ਆਖਦੇ ਵੀ ਚਲੋ ਬੱਚੇ ਬਾਹਰ ਜਾਣਗੇ, ਕਮਾਉਣਗੇ, ਕੋਈ ਕਰਨਗੇ।
ਕਦੇ ਘਾਟਾ ਪੂਰਾ ਨਹੀਂ ਹੋਣਾ, ਉਹਨੇ ਕਮਾਣਾ ਸੀ ਤੇ ਤੁਹਾਨੂੰ ਖਵਾਉਣਾ, ਤੁਹਾਡੀ ਸੇਵਾ ਕਰਨੀ।
ਕਦੇ ਨਹੀਂ, ਸਾਨੂੰ ਤੇ ਲੱਭਣਾ ਨਹੀਂ ਸਾਰੀ ਉਮਰ, ਸਾਰੀ ਉਮਰ ਗੋਡਿਆਂ ਤੋਂ ਸਾਡੇ ਕੋਲ ਤੁਰਿਆ ਜਾਂਦਾ, ਅੱਖਾਂ ਤੋਂ ਸਾਨੂੰ ਨਹੀਂ ਦੇਖਦਾ, ਕੀ ਕਰਨਾ ਹੁਣ ਅਸੀਂ? ਅਸੀਂ ਤੇ ਬਰਬਾਦ ਇੱਕ ਹਿਸਾਬ ਦੇ ਹੋ ਗਏ, ਸਾਨੂੰ ਕੁਛ ਨਹੀਂ ਆਡਾ ਲੱਗਦਾ। ਕੀ ਕਰਨਾ ਮੈਂ ਤੇ ਜੀ ਤੇ ਉਹ ਕਰ ਲੈਂਦਾ, ਨਹੀਂ ਤਾਂ ਕੌਣ ਆਪਣੇ ਆਪ ਕਿੰਨੇ ਕਰ ਲੈਣਗੇ।
ਉਸ ਨਹੀਂ ਤੇ ਕਿਉਂਕਿ ਆਪ ਤੇ ਆਣੀ।
ਬਹੁਤ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਇਹਨਾਂ ਕਰ ਲਈ ਬਈ।
ਵੇਖੋ, ਅਸੀਂ ਰੰਧਾਵਾ ਸਾਹਿਬ ਕੋਲ ਗਏ ਸਾਰੇ ਇਕੱਠੇ ਹੋ ਕੇ, ਮੋਹਤਬਰ ਸੱਜਣ ਕੋਟਲੀ ਸੂਰਤ ਮੱਲੀ ਦੇ ਨਾਲ ਇਹਨਾਂ ਦੇ ਚਾਚਾ ਜੀ ਵੀ ਗਏ, ਆੜ੍ਹਤੀ ਸਾਹਿਬ ਗਏ, ਹੋਰ ਕਾਫੀ ਜਸਕਰਨ ਸਿੰਘ ਸ਼ਾਹਪੁਰ ਤੋਂ ਇਹ ਵੀ ਗਏ। ਉਹਨਾਂ ਨੇ ਗਾੜੀਆਂ ਵੇਖ ਕੇ ਸਾਰਾ ਹਿਸਾਬ ਕਿਤਾਬ ਲਾ ਕੇ ਸਲਾਰੀਆ ਸਾਹਿਬ ਨੂੰ ਕਿਹਾ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਵਿੱਚ ਛੁੱਟੀਆਂ ਵੀ ਆ ਗਈਆਂ ਕਾਫੀ, ਇੱਕ ਹਫ਼ਤਾ ਛੁੱਟੀਆਂ ਰਹੀਆਂ ਨੇ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਪਈ ਆ, ਨਹੀਂ ਤੇ 15 ਦਿਨ ਦੇ ਵਿੱਚ ਵਿੱਚ ਡੈੱਡ ਬੋਡੀ ਜਿਹੜੀ ਆ ਸਾਡੀ ਇੱਥੇ ਆ ਜਾਣੀ ਸੀ। ਹੁਣ ਉਹਨਾਂ ਨੇ ਰੰਧਾਵਾ ਸਾਹਿਬ ਦੇ ਕਹਿਣ ਦੇ ਉੱਤੇ ਸਲਾਰੀਆ ਸਾਹਿਬ ਨੇ ਬੜੀ ਮਿਹਨਤ ਕੀਤੀ ਆ ਔਰ 20 ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਆ ਡੈੱਡ ਬਾਡੀ, ਉੱਥੇ ਤੁਹਾਨੂੰ ਪਤਾ ਹੀ ਆ ਕਾਰਵਾਈ ਬੜੀ ਹੁੰਦੀ ਆ, ਕਦੀ ਕੁਝ, ਕਦੀ ਡੈਥ ਸਰਟੀਫਿਕੇਟ, ਕਦੀ ਪੋਸਟਮਾਰਟਮ, ਕਦੀ ਕੁਝ। ਉਹਨਾਂ ਨੇ ਬਹੁਤ ਮਿਹਰਬਾਨੀ ਕੀਤੀ ਆ ਸਾਡੇ ਇੱਥੇ ਪਿੰਡ ਦੇ ਉੱਤੇ ਤੇ ਉਹਨਾਂ ਨੇ ਸਾਡੀ ਡੈੱਡ ਬੋਡੀ ਜਿਹੜੀ ਆ ਉਹ ਭੇਜ ਦਿੱਤੀ। ਇਮਾਨਦਾਰ ਜਿਹੜੇ ਇਮਾਨਦਾਰ, ਤੁਹਾਨੂੰ ਪਤਾ ਇਮਾਨਦਾਰ ਜਿਹੜੇ ਪਰਿਵਾਰ ਹੈ ਜੀ, ਉਹ ਤੇ ਇਮਾਨਦਾਰ ਨਾਲ ਰੋਟੀ ਮਾਂ ਖਾ ਸਕਦੇ ਆ। ਔਰ ਜੋ ਆਖੋ ਨਾ ਵੀ ਕੋਠੀਆਂ ਬਣਾ ਲਓ, ਜੇ ਕਰ ਲਓ, ਉਹ ਨਹੀਂ ਹੈ। ਇਹਨਾਂ 'ਚ ਕੋਈ ਗਲਤ ਕੰਮ ਨਹੀਂ ਹੈ ਕੋਈ ਜਾਂ ਕੋਈ ਸ਼ੁਰੂ ਤੋਂ ਲੱਗ ਕੇ ਇਹਨਾਂ ਦੇ ਫਾਦਰ ਸਾਹਿਬ ਤੋਂ ਲੱਗ ਕੇ ਇਮਾਨਦਾਰੀ ਨਾਲ ਉਹ ਵੀ ਆਪਣੇ ਭਲਵਾਨ ਵੀ ਘੁਲਦੇ ਰਹੇ ਨੇ ਤੇ ਇਸ ਕਰਕੇ ਇਹਨਾਂ ਨੂੰ ਸ਼ੌਂਕ ਸੀ।
ਵੇਖੋ, ਪਰਿਵਾਰ ਦੇ ਘਰ ਦੇ ਹਾਲਾਤ ਤੁਸੀਂ ਵੇਖ ਹੀ ਲਏ ਆ। ਵਿਚਾਰਾ ਭਲਵਾਨੀ ਕਰਦਾ ਸੀ। ਪਹਿਲਾਂ ਵੀ ਬੱਚਾ ਜਿਹੜਾ ਇਹਨਾਂ ਦਾ ਪੂਰਾ ਸੀ, ਉਹ ਵੀ ਭਲਵਾਨੀ ਕਰਦਾ ਸੀ। ਪਰਿਵਾਰ ਬਹੁਤ ਵਧੀਆ ਵਾ। ਆ ਬਾਬਾ ਜੀ ਹੁਣੀ ਆ, ਭਮਰਾ ਸਾਹਿਬ ਲਾਗੇ ਖਲੋਤੇ ਨੇ। ਤੇ ਪਰਿਵਾਰ ਵੇਖ ਲਓ, ਵਿਚਾਰੇ ਨੇ ਮਿਹਨਤ ਕੀਤੀ, ਕਿਰਤ ਮਿਹਨਤ ਕਰਦਾ ਰਿਹਾ ਸੀ ਤੇ ਤੁਹਾਡੇ ਸਾਹਮਣੇ ਵਿਚਾਰਾ ਬਾਹਰ ਗਿਆ ਵਾ।
ਦੇਖ ਲਓ ਤੁਸੀਂ, ਬਾਕੀ ਜਾਣਦੇ ਹੀ ਜੇ। ਮਾਂ ਪਿਓ ਕੋਲ ਪਹਿਲੀ ਸਾਟੀ ਨਹੀਂ ਝੱਲੀ ਜਾਣ ਡਈ ਵਿਚਾਰਿਆਂ ਕੋਲ। ਪਹਿਲੇ ਨੂੰ ਵੀ ਅਟੈਕ ਹੋ ਗਿਆ ਸੀ, ਉਹ 21 ਕੁ ਸਾਲਾਂ ਦਾ ਸੀਗਾ, ਇਹ ਵੀ ਮੇਰੇ ਸਾਹ 23 24 ਸਾਲ ਉਮਰ ਦੱਸਦੇ। ਤੇ ਜਦੋਂ ਸਾਨੂੰ ਪਤਾ ਲੱਗਾ, ਅਸੀਂ ਇੱਥੋਂ ਤੱਕ ਆਏ ਇਹਨਾਂ ਕੋਲ। ਮੇਰਾ ਪਿੰਡ ਸ਼ਾਹਪੁਰ ਜਾਜਣਿਆ। ਮੈਂ ਉਦੋਂ ਇਹਨਾਂ ਦੀ ਖਬਰ ਸੁਣੀ ਤੇ ਖਬਰ ਸੁਣ ਕੇ ਮੈਂ ਆਇਆ। ਸਲਾਰੀਆ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਫੋਨ ਤੇ। ਉਹਨਾਂ ਮੈਨੂੰ ਫੋਨ ਕੀਤਾ ਵੀ ਤੇਰੇ ਲਾਗੇ ਕੋਟਲੀ ਸੂਰਤਮੱਲੀ ਪਿੰਡ ਹੈ, ਜਿਸ ਕਾਰਨ ਉੱਥੇ ਜਾ। ਉਹ ਤੋਂ ਪਹਿਲਾਂ ਭਮਰਾ ਸਾਹਿਬ ਉਹਨਾਂ ਨਾਲ ਵੀ ਗੱਲ ਹੋ ਗਈ ਸੀ ਤੇ ਮੈਂ ਤਾਂ ਸਲਾਰੀਆ ਸਾਹਿਬ ਦਾ ਬੜਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਇੱਥੋਂ ਤੱਕ ਉਹਨਾਂ ਦਾ ਚਲੋ ਉਹਨਾਂ ਦੀ ਡੈੱਡ ਬੋਡੀ ਰੋਲ ਨਹੀਂ ਦਿੱਤੀ ਵੀ ਉਹਨਾਂ ਦੀ ਡੈੱਡ ਬੋਡੀ 20 ਦਿਨਾਂ ਦੇ ਵਿੱਚ ਵਿੱਚ ਪਹੁੰਚ ਗਈ। ਪਹਿਲਾਂ ਹੀ ਆ ਜਾਣੀ ਸੀ, ਉਹ ਥੋੜ੍ਹੀ ਕੁ ਆਪਣਾ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਸੀ ਉਹ ਥੋੜ੍ਹੀ ਕੁ ਲੇਟ ਹੋ ਗਈ ਸੀ। ਉਹ ਕਾਰਵਾਈਆਂ ਤੁਹਾਨੂੰ ਪਤਾ ਬਾਹਰ ਦੀਆਂ। ਤੇ ਤਾਲਮੇਲ ਮੇਰੀ ਸਲਾਰੀਆ ਸਾਹਿਬ ਨਾਲ ਵੀ ਹੁੰਦੀ ਰਹੀ ਤੇ ਆਪਣੇ ਭਮਰਾ ਸਾਹਿਬ ਨਾਲ ਵੀ ਹੁੰਦੀ ਰਹੀ ਸੀ। ਤੇ ਮੈਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਲਾਰੀਆ ਸਾਹਿਬ ਦਾ, ਜਿਹੜੇ ਇਹੋ ਜਿਹੇ ਪਰਿਵਾਰ ਦੇ ਨਾਲ ਉਹ ਖੜਦੇ ਆ।